ਉਹ ਨਹੀਂ ਹੁੰਦਾ ਆ ਫੁਜਵਾਨ ਖਾਣੇ ਔਰ ਅੱਜ ਵਿੜੇ ਮੂਤ ਆਪੇ ਅਮੈਂ ਗੋਲੀ ਮਾਰਨਗੇ ਗੋਲੀ ਚੱਲਣ ਦੀ ਸ਼ਰੇਆਮ ਓਏ ਗੋਲੀ ਮਾਰ ਓਏ ਕਿਹੜਾ ਰਫੜ ਓਏ ਓਏ ਪੁੱਸਣ ਨੂੰ ਖੋਨੇ ਕੀਤਾ ਕੀਤਾ ਨਹੀਂ ਹੋਣਾ ਪੁੱਸਨੇ ਸਹੀਤ ਮੈਂ ਕਿਹੜਾ ਪਿੰਡ ਐ ਮੈਂ ਜੇਲਾ ਪਿੰਡ ਮੈਂਬਰ ਬਣ ਜਾਣਾ ਇਹ ਜਿਹੜੀ ਅੱਜ ਪਿੰਡ ਚੇਲੇ ਵਿੱਚ ਗੋਲੀ ਚੱਲੀ ਸਰਪੰਚਾ ਨੂੰ ਗੋਲੀ ਲੱਗੀ ਕੀ ਹੈ ਸਾਰਾ ਮਸਲਾ ਇਹਦਾ ਕਿਆ ਦੀ ਪੈਲੀ ਪਾਉਣਗੇ ਅੱਛਾ ਜੀ ਕਿੰਨੇ ਗੋਲੀਆਂ ਚਲਾਈਆਂ ਜੱਜ ਵੀਰ ਸਿੰਘ ਕਿੰਨੇ ਜਣਿਆਂ ਨੇ ਗੋਲੀਆਂ ਚਲਾਉਣ ਵਾਲੇ ਸੀ 10-15 ਬੰਦੇ ਲੈ ਗਏ ਤੇ ਸਰਪੰਚ ਸਾਹਿਬ ਦੀ ਗੋਲੀ ਕਿੱਥੇ ਲੱਗੀ ਕੰਨ ਤੇ ਲੱਗੀ ਕੀ ਮੰਗ ਕਰਦੇ ਵੀ ਪ੍ਰਸ਼ਾਸਨ ਮਾਰਕਵਾਦੇ ਨੇ ਮਿਲਣਾ ਚਾਹੀਦਾ ਇਨਸਾਨ ਮਿਲਣਾ ਚਾਹੀਦਾ ਉਹ ਪਰ ਜਿਹੜੀ ਪਹਿਲੀ ਪਾਉਣ ਗਏ ਸੀ ਉਹ ਪੰਚਾਇਤੀ ਸੀ ਪੰਚਾਇਤੀ ਪੈਲੀ ਤੇ ਸਰਪੰਚ ਸਾਹਿਬ ਨੇ ਕਿੰਨੇ ਕੁ ਬੰਦੇ ਸੀ ਜਿਹੜੇ ਪਾਉਣ ਗਏ ਸੀ ਪੰਜ-ਛੇ ਜਣੇ ਕਿਹੜਾ ਪਿੰਡ ਜੀ ਚੇਲਾ ਜੀ ਜਿਹੜੀ ਅੱਜ ਪਿੰਡ ਚੇਲੇ ਗੋਲੀ ਚੱਲੀ ਹੈ ਜੀ ਕੀ ਇਹ ਸਾਰਾ ਮਸਲਾ ਜੀ ਉਹਨਾਂ ਗ੍ਰਾਮਪਤਾ ਚੇਲਾ ਆ ਗ੍ਰਾਮਪਤਾ ਪਟਿਆ ਦੀ ਬੈਲੀ ਬਣ ਗਈ ਹੈ ਤੇ ਉੱਥੋਂ ਗੋਲੀ ਚਲਾਤੀ ਜੱਜ ਵੀਰ ਸਿੰਘ ਨੇ ਦੇਖ ਸੰਪੰਚ ਤੇ ਵੱਜ ਗਈ ਕਿ ਕਿੰਨੀਆਂ ਗੋਲੀਆਂ ਚਲਾਈਆਂ ਜੀ ਉਹਨਾਂ ਗੋਲੀਆਂ 20 25 ਫਾਇਰ ਕੀਤੀਆਂ ਨਾ 60 ਫਾਇਰ ਕਰਦੇ ਜੀ ਤੁਸੀਂ ਮੈਂਬਰ ਜੀ ਪੰਚਾਇਤ ਮੈਂਬਰ ਜੀ ਹਾਂਜੀ ਜੀ ਬੈਕ ਮੈਂਬਰ ਹੈ ਤੇ ਗੋਲੀ ਕਿੱਥੇ ਵੱਜੀ ਹੈ ਜੀ ਕੋਈ ਧੌਂਡ ਜੀ ਬਾਵਾਵਲ ਵੱਜਾ ਸੰਪੰਚ ਤੇ ਪੁਲਿਸ ਪਹੁੰਚੀ ਜੀ ਮੌਕੇ ਤੇ ਪੁਲਿਸ ਪਹੁੰਚ ਗਈ ਜੱਜ ਜੀ ਦੇ ਘਰ ਕੀ ਮੰਗ ਕਰਦਾ ਏ ਤੂੰ ਮੰਗੇ ਕਾਨੂੰਨੀ ਕਾਰਵਾਈ ਮੈਂ ਕਰਦੇ ਹਾਂ ਬੁਣ ਜੀ ਦੀ ਬੱਟਾ ਹੁਣ ਲੀਦਾ ਪਿੰਡ ਕੇਲੇ ਦੇ ਵਿੱਚ ਤੁਹਾਡੇ ਮੌਜੂਦਾ ਸਰਪੰਚ ਹੀ ਜਿਹੜੇ ਉਹਨਾਂ ਦੇ ਗੋਲੀ ਲੱਗੀ ਆ ਕੀ ਏ ਸਾਰਾ ਮਸਲਾ ਜੀ ਉਹ ਪਿੰਡਾਂ ਦੇ ਬੜੀ ਬਾੜੀ ਟੋਕਦਾਈ ਖਵਰਿਆ ਜਿਹੜੀ ਇਹ ਹੋਇਆ ਜੋ ਵੀ ਇਹ ਜਿਹੜੀ ਗੱਲ ਆਈ ਹੈ ਸੰਦੇ ਵਿੱਚ ਕਿ ਜਿਹੜੀ ਪੈਰੀ ਪੰਚਾਇਤ ਸੀ ਉਥੇ ਜੇਲੇ ਪਿੰਡ ਦੇ ਵਿੱਚ ਇੱਕ ਆ ਵੀ ਬੇਰੋਜਾ ਕੋਈ ਜੱਜ ਜੱਜ ਨਾਂ ਦਾ ਬੰਦਾ ਜੀ ਜਿਹੜਾ ਉਹ ਬੌਂਦਾ ਸੀ ਤਾਂ ਹੁਣ ਜਿਹੜਾ ਇਹ ਹੈਗਾ ਨਾ ਮੋੜਨੇ ਜਿਹੜਾ ਸਾਰਾ ਜਿਹੜਾ ਲੋਕੀ ਕਾਰਵਾਈ ਬੰਦੀ ਸੀ ਉਹ ਪੰਚਾਇਤ ਦੇ ਹਵਾਲੇ ਕਰਦੀ ਸੀ ਤੇ ਸਰਪੰਚ ਸਾਹਿਬ ਔਰ ਉਹਦੀ ਪੂਰੀ ਪੰਚਾਇਤ ਸੀ ਅੱਜ ਉਹ ਪੈਰੀ ਉਤੇ ਤੋਂ ਕਬਜ਼ਾ ਲੈਣ ਗਿਆ ਤੇ ਜਿਹੜਾ ਜੱਜ ਸਿੰਘ ਨਾਂ ਦਾ ਵੀ ਬੈਠੀ ਕੋਠੇ ਉੱਪਰ ਬੈਠਾ ਸੀ ਉਹਨੇ ਉੱਥੇ ਗੋਲੀਆਂ ਚਲਾ ਦਿੱਤੀਆਂ ਜਿਹਦੇ ਸਾਡਾ ਸਰਪੰਚ ਪ੍ਰਭਜੀਤ ਸਿੰਘ ਜਖਮੀ ਹੋਇਆ ਹੈ ਜਿਹਨੂੰ ਇਥੋਂ ਅੰਬਰਸਰਵਾਸੇ ਰੈਫਰ ਕਰਦਾ ਲੱਗੇ ਨੇ ਔਰ ਉਹਨੇ ਪ੍ਰਚਾਰਜ ਨੂੰ ਵੀ ਆਕੇ ਆ ਡੀਐਫੀ ਸਾਹਿਬ ਨਾਲ ਗੱਲ ਹੋ ਗਈ ਕਿ ਸਖਤ ਤੋਂ ਸਖਤੀ ਜਿਹੜੀ ਇਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਕੋਈ ਇਦਾਂ ਦੀ ਗਾਹੜ ਕੋਈ ਘਟਰਾਵਾ ਨਹੀਂ ਇੱਕ ਸਾਰ ਕੋਈ ਘਟਨਾਤ ਹੋਈ ਹੈ ਜਿਹਦੇ ਵਿੱਚ ਚੇਲੇ ਦੇ ਸਰਪੰਚ ਦੇ ਗੋਲੀ ਲੱਗੀ ਆ ਆਫਤਪ੍ਰਭਜੀਤ ਸਿੰਘ ਭੋਲਰ ਦੇ ਸਰ ਕੀ ਮਸਲਾ ਕੀ ਹੈ ਮਸਲਾ ਹੈਗਾ ਜੀ ਪਿੰਡ ਦੀ ਚਾਰ ਕਿੱਲੇ ਪੰਚਾਇਤੀ ਜ਼ਮੀਨ ਜੱਜਵੀਰ ਕਹਿੰਦਾ ਕਿ ਮੇਰੇ ਬਜ਼ੁਰਗਾਂ ਦੇ ਨਾਂ ਤੇ ਐ ਡਿਗਰੀ ਉਹਨਾਂ ਦੇ ਨਾਂ ਤੇ ਹੋਈ ਆ ਪਿਛਲੇ 1976 ਤੋਂ ਬਹੁੰਦੇ ਆ ਰਹੇ ਜਦ ਕਿ ਅੱਜ ਬੀਡੀਪੂ ਸਾਹਿਬ ਦੱਸ ਰਹੇ ਕਿ ਮੌਕੇ ਦੇ ਉੱਤੇ ਆਏ ਸੀਗੇ ਤੇ ਦੂਜੀ ਪਾਰਟੀ ਨੇ ਜਿਹੜੀ ਮੌਜੂਦਾ ਪਾਰਟੀ ਸਰਪੰਚ ਪਾਰਟੀ ਉਹ ਵੀਡੀਓ ਨੇ ਕਿਹਾ ਕਿ ਤੁਹਾਡਾ ਹੱਕ ਬਣਦਾ ਉਹ ਆਪ ਦੀ ਪਹਿਲੀ ਵਾਰ ਰਏ ਸੀਗੇ ਇਹਦਾ ਮੀਨ ਟਾਈਮ ਇਹਨਾਂ ਦੋਨਾਂ ਚ ਇਤਕਰਾਰ ਬਾਜ਼ੀ ਹੋਈ ਤੇ ਆਪਸ ਵਿੱਚ ਗੋਲੀ ਚਲਾਈ ਇਸ ਜੱਜਵੀਰਨ ਪਾਰਟੀ ਨੂੰ ਜਿਹੜੀ ਸਰਪੰਚ ਦੇ ਲੱਗੀ ਹੋਇਆ ਤੇ ਸਰ ਕੋਈ ਅਰੈਸਟ ਵਗੈਰਾ ਹੋਇਆ ਕਿ ਜਾਂ ਮੌਕੇ ਤੇ ਫੜਾ ਰਹੇ ਨੇ ਅਰੈਸਟ ਫੇਕ ਤਾਂ ਇਹਦਾ ਫਾਦਰ ਜੱਜ ਵੀਰ ਦਾ ਤੇ ਉਹਦੇ ਨਾਲ ਜਿਹੜੇ ਉਹਦੇ ਐਸੋਸੀਏਟ ਸੀ 5-6 ਉਹ ਨੇ ਬਾਕੀ ਇਹਦੇ ਮਗਰ ਲੱਗੇ ਉਹਨਾਂ ਵੀ ਜਲਦੀ ਫੜ ਲਵਾਂਗੇ